America ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਡੋਨਾਲਡ ਟਰੰਪ ਲਗਾਤਾਰ ਸਖਤ ਕਦਮ ਚੁੱਕ ਰਹੇ ਨੇ। ਤਾਂ ਅਮਰੀਕੀ Tariff ਦੇ ਪ੍ਰਭਾਵ ਤੋਂ ਬਚਣ ਦੇ ਲਈ Apple ਨੇ ਵੀ ਤੇਜ਼ ਕਦਮ ਚੁੱਕੇ ਨੇ। ਤਾਂ ਇੱਕ ਰਿਪੋਰਟ ਦੇ ਅਨੁਸਾਰ ਮਾਰਚ ਦੇ ਅਖੀਰ ਦੇ ਵਿੱਚ Apple ਨੇ 5 ਅਪ੍ਰੈਲ ਤੋਂ ਲਾਗੂ ਹੋਣ ਵਾਲੇ 10% Tariff ਤੋਂ ਬਚਣ ਦੇ ਲਈ ਭਾਰਤ ਅਤੇ ਕੁਝ ਹੋਰ ਬਾਜ਼ਾਰਾਂ ਤੋਂ ਆਈਫੋਨ ਨਾਲ ਭਰੇ 5 ਜਹਾਜ਼ America ਭੇਜੇ ਨੇ। ਤਾਂ ਰਿਪੋਰਟ ਦੇ ਮੁਤਾਬਕ ਇਹ ਸਾਰਾ ਕਾਰਜ ਸਿਰਫ 3 ਦਿਨਾਂ ਦੇ ਵਿੱਚ ਹੀ ਪੂਰਾ ਹੋ ਗਿਆ ਸੀ, ਜੋ ਕਿ Apple ਦੀ ਰਣਨੀਤਿਕ ਗਤੀ ਅਤੇ ਤਿਆਰੀ ਨੂੰ ਦਰਸਾਉਂਦਾ ਹੈ। ਤਾਂ Apple ਦੇ ਇਸ ਕਦਮਾਂ ਦੇ ਨਾਲ ਕੀ ਫਰਕ ਪਵੇਗਾ, ਦੇਖੋ ਇਸ ਖਾਸ ਰਿਪੋਰਟ ਦੇ ਵਿੱਚ। ਤਾਂ ਇਹ ਆਪਰੇਸ਼ਨ ਕਿਵੇਂ ਹੋਇਆ? ਦਰਅਸਲ Apple ਨੇ ਭਾਰਤ ਅਤੇ ਚੀਨ ਦੇ ਵਿੱਚ ਆਪਣੇ ਨਿਰਮਾਣ ਕੇਂਦਰਾਂ ਤੋਂ ਵੱਡੀ ਮਾਤਰਾ ਦੇ ਵਿੱਚ ਆਈਫੋਨ ਸਟਾਕ ਹੈ ਜਿਹੜਾ America ਭੇਜਿਆ ਅਤੇ ਇਹ ਜਲਦੀ ਸ਼ਿਪਮੈਂਟ ਇਸ ਲਈ ਕੀਤੀ ਗਈ ਸੀ ਤਾਂ ਜੋ ਨਵੀਆਂ Tariff ਦਰਾਂ ਲਾਗੂ ਹੋਣ ਤੋਂ ਪਹਿਲਾਂ ਸਟਾਕ America ਦੇ ਗੋਦਾਮਾਂ ਤੱਕ ਪਹੁੰਚ ਸਕੇ। ਤਾਂ ਹੁਣ America ਦੇ ਵਿੱਚ ਆਈਫੋਨ ਦਾ ਇੰਨਾ ਸਟਾਕ ਹੋ ਗਿਆ ਕਿ ਕਈ ਮਹੀਨਿਆਂ ਤੱਕ ਹੋਰ ਸਟਾਕ ਮੰਗਵਾਉਣ ਦੀ ਜ਼ਰੂਰਤ ਨਹੀਂ ਹੋਵੇਗੀ। ਤਾਂ ਇਹ ਕਰਨਾ ਕਿਉਂ ਜ਼ਰੂਰੀ ਸੀ, ਤੁਹਾਨੂੰ ਉਹ ਵੀ ਦੱਸਦੇ ਹਾਂ। ਤਾਂ ਜਾਣਕਾਰੀ ਦੇ ਮੁਤਾਬਕ America ਦੇ ਵਿੱਚ 5 ਅਪ੍ਰੈਲ ਤੋਂ 10% Tariff ਲਾਗੂ ਹੋ ਗਿਆ ਅਤੇ 9 ਅਪ੍ਰੈਲ ਤੋਂ ਵੱਧ ਤੋਂ ਵੱਧ 54% ਤੱਕ ਦਾ Tariff ਲਾਗੂ ਹੋ ਗਿਆ, ਖਾਸ ਕਰਕੇ ਚੀਨ ਤੋਂ ਆਉਣ ਵਾਲੇ ਸਮਾਨ ਦੇ ਉੱਤੇ। ਤਾਂ ਇਸ ਦਾ ਮਤਲਬ ਹੈ ਕਿ ਆਈਫੋਨ ਵਰਗੇ ਉਤਪਾਦਾਂ ਦਾ ਆਯਾਤ ਮਹਿੰਗਾ ਹੋ ਜਾਵੇਗਾ, ਵਿਕਰੀ ਕੀਮਤਾਂ ਵਧਾਉਣੀਆਂ ਪੈਣਗੀਆਂ ਅਤੇ Apple ਦੇ ਹਾਸ਼ੀਏ ਅਤੇ ਮੁਨਾਫੇ ਦੇ ਉੱਤੇ ਵੀ ਅਸਰ ਪਵੇਗਾ। ਤਾਂ ਇਸ ਤੋਂ ਬਚਣ ਦੇ ਲਈ Apple ਪਹਿਲਾਂ ਹੀ ਇੱਕ ਵੱਡਾ ਸਟਾਕ America ਭੇਜ ਚੁੱਕਾ ਹੈ। ਤਾਂ ਹੁਣ ਇਸ ਸਭ ਦੇ ਵਿਚਕਾਰ ਭਾਰਤ Apple ਦੀ ਉਮੀਦ ਬਣਿਆ ਨਜ਼ਰ ਆ ਰਿਹਾ ਹੈ। ਤਾਂ Apple ਨੇ ਭਾਰਤ ਦੇ ਵਿੱਚ ਬਣੇ ਆਈਫੋਨ America ਭੇਜ ਦਿੱਤੇ ਨੇ। ਪਹਿਲਾਂ ਹੀ Apple ਨੇ ਭਾਰਤ ਦੇ ਵਿੱਚ ਬਣੇ ਆਈਫੋਨ America ਭੇਜ ਦਿੱਤੇ ਹਨ। ਪਹਿਲਾਂ ਹੀ ਭਾਰਤ 'ਚ ਆਈਫੋਨ SE, iPhone SE 12, 13, 14 ਅਤੇ ਕੁਝ ਹੋਰ ਏਅਰਪੋਡ ਮਾਡਲ ਬਣਾਏ ਜਾ ਰਹੇ ਨੇ। ਭਾਰਤ ਤੋਂ ਨਿਰਯਾਤ ਤੇ ਸਿਰਫ 26% Tariff ਲੱਗਦਾ ਹੈ, ਜਦੋਂ ਕਿ ਚੀਨ ਤੋਂ ਭੇਜੇ ਜਾਣ ਵਾਲੇ ਉਤਪਾਦਾਂ ਦੇ ਉੱਤੇ 54% Tariff ਲਗਾਇਆ ਜਾ ਰਿਹਾ ਹੈ। ਇਸ ਦਾ ਮਤਲਬ ਹੈ ਕਿ 28% ਦਾ ਅੰਤਰ Apple ਦੇ ਲਈ ਇੱਕ ਵੱਡਾ ਫਾਇਦਾ ਹੋ ਸਕਦਾ ਹੈ। ਤਾਂ ਭਾਰਤ ਦੇ ਉੱਤੇ ਇਸ ਦਾ ਕੋਈ ਅਸਰ ਪਵੇਗਾ ਜਾਂ ਇਸ ਦੇ ਕੋਈ ਚੰਗੇ ਪ੍ਰਭਾਵ ਵੀ ਹੋ ਸਕਦੇ ਨੇ ਜਾਂ ਨਹੀਂ, ਆਓ ਜਾਣਦੇ ਹਾਂ। ਤਾਂ ਭਾਰਤ ਦੇ ਉੱਤੇ ਇਸ ਦਾ ਸਕਾਰਾਤਮਕ ਪ੍ਰਭਾਵ ਹੋ ਸਕਦਾ ਹੈ। Apple Bharat 'ਚ ਆਪਣਾ ਉਤਪਾਦਨ ਹੋਰ ਵਧਾ ਸਕਦਾ ਹੈ। ਭਾਰਤ ਨੂੰ ਇੱਕ ਨਿਰਮਾਣ ਕੇਂਦਰ ਵਜੋਂ ਵਿਕਸਿਤ ਕੀਤਾ ਜਾ ਸਕਦਾ ਹੈ। ਇਸ ਨਾਲ ਭਾਰਤ ਨੂੰ ਨੌਕਰੀਆਂ ਅਤੇ ਨਿਵੇਸ਼ ਮਿਲ ਸਕਦਾ ਹੈ। ਭਾਰਤ ਤੋਂ America ਨੂੰ ਆਈਫੋਨ ਨਿਰਯਾਤ ਵੱਧ ਸਕਦਾ ਹੈ। ਤਾਂ ਮਾਹਿਰਾਂ ਦਾ ਮੰਨਣਾ ਹੈ ਕਿ Apple ਦੀ ਚੀਨ ਉੱਤੇ ਨਿਰਭਰਤਾ ਘਟ ਜਾਵੇਗੀ ਅਤੇ ਭਾਰਤ ਨੂੰ ਇੱਕ ਵੱਡਾ ਮੌਕਾ ਮਿਲੇਗਾ। ਤਾਂ ਇਸ ਮਾਮਲੇ ਨੂੰ ਲੈ ਕੇ ਅਧਿਕਾਰੀਆਂ ਦੀ ਕੀ ਰਾਏ ਹੈ? ਇੱਕ ਸੀਨੀਅਰ ਭਾਰਤੀ ਅਧਿਕਾਰੀ ਦੇ ਅਨੁਸਾਰ Apple Tariff ਤੋਂ ਬਚਣਾ ਚਾਹੁੰਦਾ ਸੀ ਅਤੇ ਇਸੇ ਲਈ ਮਾਰਚ ਦੇ ਵਿੱਚ ਸਟਾਕ America ਭੇਜਿਆ ਗਿਆ ਸੀ।
ਉਹਨਾਂ ਕਿਹਾ ਕਿ ਐਪਲ ਅਮਰੀਕਾ ਦੇ ਵਿੱਚ ਫਿਲਹਾਲ ਕੀਮਤਾਂ ਨਹੀਂ ਵਧਾਏਗਾ, ਪਰ ਜੇਕਰ Tariff ਲੰਬੇ ਸਮੇਂ ਤੱਕ ਬਣੇ ਰਹਿੰਦੇ ਹਨ ਤਾਂ ਕੰਪਨੀ ਨੂੰ ਕੀਮਤਾਂ ਵਧਾਉਣੀਆਂ ਪੈ ਸਕਦੀਆਂ ਹਨ।